ਭਾਵੇਂ ਗਲਤ ਲਾ ਪਏ।
ਕਿਹੜਾ ਪਿੰਡ ਆ ਬਾਈ ਜੀ?
ਹੋਰ ਬਾਈ।
ਕਿਹੜਾ ਪਿੰਡ ਆ ਜੀ?
ਚੱਲਾਂ।
ਚਲਾ ਠੀਕ ਆ। ਕਿੰਨੇ ਨਾਗ ਲਿਆ ਬਾਈ?
6 ਲੱਖ।
ਠੀਕ ਆ। ਆ ਬੱਕਰੀ ਗੱਭਣਾ ਬਾਈ ਲਾਲ, ਪਹਿਲਾ ਸੂਆ, ਕੀ ਮੁੱਲ ਆ ਇਹਦਾ ਬਾਈ?
ਹਾਂ ਬਾਈ। ਹਾਂਜੀ। ਇਹਦਾ 15,000 ਮੰਗਿਆ।
ਠੀਕ ਆ। ਕੀ ਲਾਈ ਨਾ ਜੱਗੀ?
8500 ਲਾਤਾ ਬਾਈ ਯਾਰ, 6 7 ਲੱਖ
ਠੀਕ ਆ। ਕੌਣ ਲੈਂਦਾ ਬਾਈ?
ਬਾਈ।
ਬਾਈ ਨੂੰ
ਠੀਕ ਆ, ਦੇ ਫਿਰ ਬਾਈ, ਕੀ ਕਰ ਸਕਦਾ, ਪੈਸੇ ਤਾਂ ਠੀਕ ਆ ਯਾਰ।
ਉਹ ਮੈਂ ਗਲਤ ਲਾਇਆ ਪੈ, ਸਹੀ ਦੱਸੀ ਹੈ। ਕਿੰਨੇ ਦੀ ਕਹਿੰਦਾ ਲਾਸਟ? ਹਾਂ ਨਾ ਕੋਈ ਛੰਡ ਕੇ ਲੈ ਹੁਣ ਬੱਕਰੀ ਤੇਰੀ ਦਿੱਤੀ ਵੇਚ ਜਾ ਤਾਂ ਖੜਿਆ ਰਹੀ।
ਛੱਡ ਤੇ ਫਿਰ।
ਮੈਂ ਤੇ ਕੋਈ ਗੱਲ ਕਰੂੰ ਐਵੇਂ ਤੈਨੂੰ ਆਹ ਹੱਥ ਕਰ ਬੋਣੀ ਤਾਂ ਜਾਂ ਪੂਰੇ 9 ਦੀ ਫੜਾ ਯਾਰ।
ਤੂੰ ਦੱਸ ਦੇ ਯਾਰ, ਗੱਲ ਕਿਹੜੀ ਆ ਤੇਰੇ?
ਲੈ ਛੱਡ ਯਾਰ, ਉਹ ਛੱਡ ਹੁਣ ਐਵੇਂ ਨਾ ਸਵਾਈ
ਉਹ ਦੇ ਬਾਈ ਖੁਸ਼ ਹੋ ਕੇ ਬੱਕਰੀ ਯਾਰ, ਇਹ ਯਾਰ ਜਿਹਦਾ ਵਜੂਦ ਆ
ਉਹ ਨਹੀਂ
ਮੇਰੇ
ਉਹਨੇ ਕੋ ਪੈਸੇ
ਯਾਰ,
ਉਹ
ਲਾਈ ਜਾਂਦੇ ਯਾਰ।
ਉਹ ਨਹੀਂ
ਨਾ ਯਾਰ ਐਵੇਂ
ਯਾਰ ਉਹ
ਯਾਰ,
ਕਰੀਏ, ਜਾ ਫੜਾ
ਗੱਲਾਂ ਛੱਡ ਤੂੰ, 11 ਗੁਰਾਂ ਵਾਲੀਆਂ ਉਹ ਗੱਲਾਂ ਛੱਡ
11.5 ਪਿੰਡ ਲੱਗੀ ਜਾਂਦਾ ਯਾਰ, ਮੈਂ
ਯੋ ਭਰਾ ਮੈਂ ਤੁੰਨ
ਯਾਰ।
15 ਨਹੀਂ ਦਿੱਤੀ।
ਗਿਆ ਤੈਨੂੰ 11
ਹਾਂ
ਉਹ ਕਿੰਨੇ ਕੁ ਤੁੰਨ ਗਿਆ ਅੱਜ ਵੀ
ਆ
ਉਹ ਨਹੀਂ ਨਹੀਂ ਬਾਈ
ਉੱਥੇ।
ਨਾ ਨਾ
ਯਾਰ ਟੀਚਰ ਮਾਰ ਜਾਂਦਾ
ਯਾਰ ਲਾ ਕੇ ਤੋਲਣ ਵਾਲੀਆਂ
ਪਾਲਾ ਕੋਈ ਜਾ ਫੜਾ
ਇਹਦਾ ਫਾਇਦਾ
ਗੱਲ ਹੋਰ ਹੁੰਦੀ ਆ
ਫੜਾ
ਕੀ ਆ? ਐ ਤਾਂ ਅਸੀਂ ਤੈਨੂੰ ਕਹਿ ਦੇਣਾ 11 ਲੈ
ਬਾਈ ਯਾਰ, ਜਿਹੜੇ ਲੈਣ ਵਾਲੇ
ਉਹ ਰੱਖਣ ਨੂੰ ਲੈਣੀ ਆ ਮੁੰਡੇ ਨੇ, ਜਾਣ ਦੇ
ਲੈ, ਲੈਣੀ ਨਾ ਹੋਈ ਜਦੋਂ
ਮੈਂ ਵੀ ਯਾਰ ਰੱਖਣ ਵਾਸਤੇ ਮੈਂ ਵੀ ਦਿੱਤੀ ਆ ਨਾ, ਮੈਂ ਕਿਹੜਾ ਹਾਮੀ ਵੱਢਣ ਵਾਲਿਆਂ ਨੂੰ ਦਿੱਤੀ ਆ ਨਾ।
ਪਰ ਯਾਰ ਵੇਲੀ ਬੰਦਾ ਜਾਣ ਦੇ ਫੜਾ ਫਿਰ
ਪੈ ਪੂਮੇ ਯਾਰ।
ਬਾਈ ਕੀ ਆਂਦਾ ਖੀਰ?
ਹੈ
ਕਿਉਂ ਬਾਈ?
ਬਾਈ ਇਹਦਾ ਮੈਨੂੰ ਘਰੇ ਕੋਈ 11 ਕਹੇਗਾ, ਮੈਂ ਕਿਹਾ ਯਾਰ ਐ ਤਾਂ ਅਸੀਂ ਕਹਿ ਦੇਣੇ ਜੋ ਲੈਣੀ ਨਾ ਹੋਈ ਆਪਾਂ।
11 ਯਾਰ ਹੁਣ ਭਾਵੇਂ ਊਂ ਲਾ ਕੇ ਜਾ ਵੜਿਆ ਯਾਰ।
11.5 ਦੀ ਲੱਗੀ ਹੋਈ ਆ, ਜਿਹਦੇ ਕੋਲ ਬਣੀ ਸੀ ਉਸੇ ਨੇ ਲਾਏ ਨਾਲੇ।
ਭਰਾਵਾ ਮੰਨ ਜਾ, 9000 ਰੁਪਇਆ ਬਹੁਤ ਹੁੰਦਾ, ਘੱਟ ਨਹੀਂ ਹੈਗਾ ਹੈ
ਬਾਈ ਮੈਂ ਤਾਂ ਤੇਰਾ ਅੱਖਾਂ ਮੋੜਦਾ ਹੀ ਨਹੀਂ ਸੀ, ਪਰ ਗੱਲ ਕਰ ਵੀ ਮੈਨੂੰ ਨਹੀਂ।
ਯਾਰ। ਪਰ ਮੋੜੀ ਜਾਂਦਾ ਹੋਰ ਕੀ ਆ ਭਾਵੇਂ ਯਾਰ ਅਗਲੇ ਨੇ ਮਾਰੀ।
ਯਾਰ ਬੋਣੀ ਕਰ ਸੁਬਾ ਸੁਬਾ ਯਾਰ ਬਾਈ ਯਾਰ, ਤੂੰ ਵੀ ਆਇਆਗਾ ਯਾਰ।
ਪੈਸਾ ਉਹ ਹੁੰਦਾ ਯਾਰ ਜੇ ਬਾਈ ਮੈਂ ਤੇ ਵੀਡੀਓ ਚ ਕਹਿੰਦਾ ਜਿਹੜਾ ਜੇਬ ਚ ਆ, ਦੂਜੇ ਦਾ ਕੋਈ ਮਾਨ ਨਹੀਂ। ਐ ਲਾ ਕੇ ਤਾਂ ਨੇਰੇ ਤੋੜ ਟੁਰ ਜਾਂਦੇ ਲਬਰੂ ਦਾ ਫਾਇਦਾ ਕੀ ਹੋਇਆ?
ਐ ਤਾਂ ਹੁਣ ਅਸੀਂ ਤੈਨੂੰ ਕਹਿ ਦਾਂਗੇ ਲੈ 11 ਲੈ, ਜੇ ਤੂੰ ਅਸੀਂ ਲੈਣੀ ਨਾ ਹੋਈ, ਅਸੀਂ ਲੈਣੀ ਨਾ ਹੋਈ ਉਹਦਾ ਕੀ ਫਾਇਦਾ?
ਫਾਇਦਾ ਤਾਂ ਉਹ ਜਿਹੜਾ ਵੱਟ ਲਿਆ ਯਾਰ ਆ ਹੈਗੇ
15 ਮੰਗੀ ਜਾਂਦਾ ਤੂੰ, ਉਹਦਾ ਕੀ ਫਾਇਦਾ?
ਜਾ ਪਾਲਾ ਯਾਰ।
ਚਲੋ ਨਹੀਂ ਪੜਤਾ ਨਹੀਂ।
ਉਹ ਆਂਦਾ ਕਿੰਨੇ ਨੇ ਬਾਈ ਯਾਰ, ਸਾਰਾ ਕੁਝ ਛੱਡ ਕੇ।
ਕੀ ਕਹਿੰਦਾ? ਹਾਂ ਨਾ ਕੋਈ ਛੱਡ ਕੇ ਚੱਲ
ਮੈਂ ਤਾਂ 12 ਕਿਹਾ ਬਾਈ ਨੂੰ ਪੁੱਛ।
ਨਹੀਂ 12 ਬੂਰਾਂ ਵਾਲੀਆਂ 11 ਬੂਰਾਂ ਵਾਲੀਆਂ ਕਹਾਣੀਆਂ ਛੱਡ, ਤੂੰ
ਛੱਡ ਦੇ 12 11 ਨੂੰ
ਕਹਾਣੀਆਂ ਛੱਡ
ਵੇਚਣ ਵਾਲੀ ਕਹਾਣੀ ਦੱਸ ਵੀ
ਛੱਡ ਦੇ 10 ਨੂੰ ਛੱਡ
ਯਾਰ ਜੇ ਵੇਚਣੀ ਹੈ ਤਾਂ ਬੱਕਰੀ।
ਆਹ ਆ ਨਾ ਮੈਂ ਤਾਂ
ਉਹ ਨਹੀਂ ਨਹੀਂ ਯਾਰ,
ਛੱਡ ਦੇ 9 ਦੀ ਛੱਡ। ਉਹ ਛੱਡ
ਉਹ ਦੇ ਦੇ ਯਾਰ ਹੁਣ ਛੱਡ
ਛੱਡ ਦੇ ਹੁਣ ਤਾਂ ਯਾਰ,
ਛੱਡ ਛੱਡ ਤੂੰ
ਯਾਰ, ਦੇ ਯਾਰ,
ਛੱਡ ਦੇ ਹੁਣ, ਛੱਡ ਦੇ ਹੁਣ, ਦੇ ਦੇ।
ਛੱਡ ਪਰ ਜਾ ਲੈ ਜਾ ਕਰ ਕੀ ਹੁਣ ਮਰ ਲੱਗ ਜਾ ਦੇ ਹੋਰ
ਦਿਓ ਪੈਸੇ।
ਲਿਖਾਈ ਤੁਹਾਡੀ ਹੋਊਗੀ ਬਾਈ ਫਿਰ
ਨਹੀਂ ਹੁਣ ਆਪਦੀ ਆਪਦੀ ਆ ਬੱਕਰੀ ਦੇ ਵੱਢ।
ਓਏ ਚੱਲ ਕੋਈ ਨਹੀਂ ਕਰਾ ਲਾਂਗੇ ਯਾਰ,
ਓਏ ਕੰਨ ਵੱਢ ਲਾ ਯਾਰ ਬੱਕਰੀ ਦੇ।
ਕਿੰਨੇ ਚ ਕਰਤੀ?
ਕਰਾ ਲਾਂਗੇ
9.5 ਦੀ ਆ।
ਲਾ ਬਾਈ ਚਹਿਲਾਂ ਪਿੰਡ ਤੋਂ ਆਇਆ surewala bakramandi ਤੇ ਪਹਿਲਾ ਸੌਦਾ।
ਹਾਂ
ਬਾਈ ਬੱਕਰੀ ਵਿਖਾਈ ਯਾਰ।
ਬਾਈ।
ਤੇ ਬਾਈ ਆਪਣਾ ਪਿੰਡ ਕਿਹੜਾ ਜੀ?
ਆ ਜਾ ਆ ਜਾ ਆ ਜਾ।
ਰੂੜੀ ਪੂਰਾ ਜੀ
ਬਾਈ ਦਾ ਕਿਹੜਾ ਪਿੰਡ ਆ?
ਹਾਂ
ਇਹ ਸ਼ੇਰਗੜ੍ਹ, ਸ਼ੇਰਗੜ੍ਹ ਆਪਣਾ ਮਿੱਤਰ ਮੁੰਡਾ।
ਹੈ? ਠੀਕ ਆ, ਠੀਕ। ਬਹੁਤ ਬਹੁਤ ਧੰਨਵਾਦ ਬਾਈ।
ਲਿਆਓ ਜੀ ਪੈਸੇ।
ਸੌਦਾ ਹੋਇਆ ਪਹਿਲਾ ਸੌਦਾ surewala bakramandi ਤੇ। ਟੌਪ ਬਰਬਰੀ ਬਰੀਡ ਦੀ ਪੱਠ ਆ, ਪਹਿਲਾ ਸੂਆ ਸੂਣੀ ਆ।
ਦੂਜਾ ਸੌ ਦੇ ਦੂਜਾ।
ਜਾਂਦੇ ਬਾਈ ਪੈਸੇ।
ਪਹਿਲਾਂ 500 ਗਿਆ ਵਾ ਨਾ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਬਾਈ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਕਰ ਦਿਓ।
ਨਹੀਂ ਨਹੀਂ ਬਾਈ,
ਲਈ ਆ ਬਾਈ?
ਇਹ ਆਪਾਂ ਵੇਚੀਆਂ ਬਾਈ ਸੰਸਾਰ ਸਾਂਝਾ ਸੀ।
ਟੋਟੇ ਪੋਟੇ ਜਿਹੇ ਗਿਣਨੇ ਵੀ ਔਖੇ।
ਅੱਛਾ ਅੱਛਾ, ਕਿੰਨੇ ਦੀ ਕਰਤੀ ਬੱਕਰੀ ਬਾਈ ਆਹ?
ਤੇ 11,000 ਦੀ।
ਕੱਲੀ? ਠੀਕ ਆ, ਲਓ ਬਈ ਕੱਲੀ 11,000 ਦੀ ਬੱਕਰੀ ਬਾਈ ਦਵੜੀ ਖਾਨੇ ਵਾਲੇ ਨੇ ਲੈ ਲਈ। ਇਹ ਗੱਬਣਾ ਕੇ ਖਾਲੀ ਬਾਈ?
ਸੰਸਾਰ ਖਾਲੀ ਹੈ।
ਨਹੀਂ, ਮੈਂ ਖਾਲੀ ਕਰਕੇ ਦਿੱਤੀ ਹੈ, ਹੋ ਸਕਦਾ ਲੱਗੀ ਹੋਵੇ ਬਾਈ, ਆਪਾਂ ਖਾਲੀ
ਖਾਲੀ ਹੈ ਜੀ।
ਅੱਛਾ, ਖਾਲੀ ਕਰਕੇ ਦਿੱਤੀ, ਠੀਕ ਆ ਬਾਈ,
ਕਰਕੇ ਦਿੱਤੀ ਆ। ਦੁੱਧ ਤੇ ਹੈਗਾ ਵੀ ਕਿਲੋ ਕੁ ਦੁੱਧ ਹੈਗਾ ਹਜੇ ਤੱਕ ਡੰਗ ਦਾ।
ਸਹੀ ਹੈ, ਸਹੀ ਸਹੀ ਹੈ, ਸਹੀ ਹੈ।
ਦੁੱਧ ਵਾਲੀ ਆ ਫਿਰ ਯਾਰ, ਐ ਕਿ ਤੋਕੜ ਗੱਭਣ।
ਰਿੰਗ ਬੰਦ ਕਰੋ ਬਈ।
ਉਹ ਠੀਕ ਆ ਬਾਈ, ਪਹਿਲੇ ਨਵੇੜ ਦੀ ਖੁੱਲੜੇ ਨੇ ਦਿਨਾ ਖੜ ਜਾਓ। 5500 ਦੀ
ਜਾਂਦਰੇ ਘਾਟਾ ਲੱਗਦਾ ਤਾਂ ਰਹਿਣ ਦੇ ਜੇ, ਕਿਹੜਾ ਆਪਾਂ ਆਪਦੇ ਬੰਦੇ ਆ।
ਕਿਹੜੀ
ਹਾਂ ਲੈਣਾ ਚਾਵਾ
ਕਿਹੜੀ
ਆ ਲੈ ਬਾਈ, ਇੱਕੋ ਹੀ ਮਾਣ ਲਿਖਾ ਦਿਓ ਚੁੱਪ ਕਰਕੇ, ਇਹਦੇ ਮੂੰਹ ਨੂੰ ਮਾਣ ਆ ਬਸ।
ਚਾਵਾ।
ਉਹ ਵੀ ਕਿੱਡਾ ਕਮਲਾ ਬੰਦਾ ਯਾਰ।
ਕੱਟੀ ਨਾ ਦੂੰਗਾ ਬੰਦੇ ਦੀ ਪੁੱਛਣ
ਉਹ ਕਮਲੇ ਬੰਦੇ ਆ ਯਾਰ, ਐਵੇਂ ਕਮਲਿਆਂ ਨਾਲ ਵਾਹ।
ਕਹਿੰਦਾ ਬਾਈ ਕੰਮ ਚ ਹੈ।
ਜੇ ਕੱਟ ਦੇਣਾ ਤਾਂ ਹੀ ਲਈ ਜਾਂਦਾ, ਤੂੰ ਚੱਕ ਕੇ ਇਹਨੂੰ ਆਖ ਦੇ ਵੀ।
ਕਿਹੜਾ ਇਹੋ ਜਿਹਾ ਬੰਦਾ?
ਇੱਕ ਮਿੰਟ ਯਾਰ, ਮੈਂ ਦੂਜੇ ਕੋਲ।
ਚਲੋ ਬਾਈ, ਤੁਹਾਡਾ ਇਹੋ ਜਿਹੇ ਬੋਣੀ ਹੋਈ ਤੜਕੋ ਤੜਕੀ।
ਬਾਈ, ਕਿਹੜਾ ਤੁਸੀਂ ਕਿਹੜਾ ਕੀਤਾ?
ਆਪਾਂ ਤਾਂ ਹੋ ਲੈਤੀ ਬਾਈ, ਹੋ ਫਿਰਦੀ ਸਾਰਿਆਂ ਨੂੰ ਮਾੜੀ
ਕਿੰਨੇ ਦੀ ਕਰਤੀ ਇਹ?
ਉਹ ਨਿੰਬੂ
5500 ਦੀ।
ਲਓ ਵੀ ਆਹ 5500 ਦੀ ਬਾਈ ਨੇ ਲਈ ਆ, ਨਹਿਰੂ ਨੇ, ਮੰਦਰ ਨੇ, ਚੁੱਗਿਆਂ ਵਾਲੇ ਨੇ ਪੈਸੇ ਦੇਤੇ ਆ। ਇਹ ਵੀ ਦੁੱਧ ਤੇ ਹੀ ਆ ਬਾਈ?
ਦੁੱਧ ਤੇ ਹੀ ਆ ਬਾਈ, ਆ ਡੈਰੀ ਵਾਲਿਆਂ ਨਾਲ ਗੱਲ ਕਰਕੇ ਲਈ ਆਪਾਂ।
ਸਹੀ ਆ ਬਾਈ, ਜਾਇਜ਼ ਆ,
5500 ਦਾ ਦੁੱਧ ਤਾਂ ਪਿਆ ਹੀ ਦੇਊਗੀ ਬਾਈ,
ਸਹੀ ਗੱਲ ਆ ਬਾਈ, ਸਹੀ ਗੱਲ ਆ।
ਆ ਠੀਕ ਆ ਬਾਈ, ਲਿਖਾ ਦਿਓ ਆਜੋ।
ਦੁੱਧ ਬਹੁਤ ਬੱਕਰੀ ਦਾ ਮਹਿੰਗਾ।
ਤੇਰੇ ਕੋਲੇ ਸੀ ਬਾਈ ਇਹ ਆਮਣੇ?
ਤੇ ਆ ਜਿਹੜੇ 500-500 ਬਾਈ ਇੱਧਰ ਝਾਕ ਘੁੰਮੇ ਆ, ਜਿਹੜੇ ਬੰਦੇ ਕਹਿੰਦੇ ਵੀ 500 ਦਾ 600 ਦਾ ਕਿਲੋ ਦੁੱਧ ਵਿਕਦਾ, ਮੇਰੇ ਕੋਲੇ 10-12 ਕਿਲੋ ਦੁੱਧ ਹੁੰਦਾ।
ਤੇਰੇ ਕੋਲੇ ਸੀ? ਹਾਂ ਬਾਈ, ਹਾਂ ਹਾਂ,
ਜਿਹੜਾ ਮਰਜ਼ੀ ਬੰਦਾ ਇਕੱਲੇ 500 ਦਾ 10 ਕਿਲੋ ਦੁੱਧ ਲਿਆਇਆ ਕਰੇ, 50 ਰੁਪਏ ਕਿਲੋ।
50 ਰੁਪਏ ਕਿਲੋ। ਵਾਹ ਵੀ, ਮਤਲਬ ਵੀ ਡੀਸਰ ਸਾਹਿਬ ਆਂਦਾ ਵੀ 50 ਰੁਪਏ ਕਿਲੋ ਦੁੱਧ ਮੈਥੋਂ ਸੂਰਘੁਰੀ ਤੋਂ ਆ ਕੇ ਲਿਆਇਆ ਕਰੇ।
ਹਾਂ, ਜਿਹੜਾ ਮਰਜ਼ੀ ਲਿਆਇਆ ਕਰੇ, ਜਿਹੜਾ ਮਰਜ਼ੀ ਲਿਆਇਆ ਕਰੇ।
ਸਹੀ ਆ ਬਾਈ, ਸਹੀ ਆ।
ਹਾਂ,
50 ਰੁਪਏ ਕਿਲੋ ਬੱਕਰੀਆਂ ਸੂਰਘੁਰੀ ਤੋਂ।
ਇਹ ਜਿਹੜੇ ਕਹਿੰਦੇ ਨਾ ਵੀ 500 ਦਾ ਕਿਲੋ ਆ, 300 ਦਾ ਕਿਲੋ ਆ, 700 ਦਾ ਕਿਲੋ ਆ, ਉਹ ਸਾਰੇ ਮੇਰੇ ਕੋਲੋਂ ਆ ਕੇ 10-12 ਕਿਲੋ ਦੁੱਧ ਹੁੰਦਾ, 50 ਰੁਪਈਆਂ ਦੇ ਹਿਸਾਬ ਨਾਲ ਲੈ ਆਇਆ ਕਰੋ ਬੱਕਰੀਆਂ ਦਾ।
ਹਾਂ, ਉਹ ਗੱਪ ਆ ਉਹ। ਹਾਂ, ਸਹੀ ਗੱਲ ਆ। ਲੈ ਵੀ ਨੰਬਰ ਦੱਸ ਦੀ ਆਪਣਾ।
ਹਾਂ, 96 99 55 541।
ਲੈ ਵੀ ਪਿੰਡ ਇਹ ਹੈਗਾ ਸੂਰਘੁਰੀ ਤੇ ਡੀਸਰ ਸਾਹਿਬ ਲੀਡਰ ਬੰਦਾ ਜਿਹਨੂੰ ਮਰਜੀ।
ਹਾਂ ਹਾਂ,
ਹਾਂਜੀ,
ਇਹ ਮੈਂ ਇਹ ਸੰਚੇਤ ਕਰਨਾ ਚਾਹਣਾ ਆ, ਜਿਹੜੇ ਮੇਰੇ ਭਰਾ YouTube ਤੋਂ ਵੇਖ ਕੇ ਕੰਮ ਕਰਦੇ ਆ, ਵੀਡੀਓ ਵੇਖ ਕੇ, ਉਹ ਬਾਅਦ ਚ ਉਹਨਾਂ ਨੂੰ ਐ ਨਹੀਂ ਸਮਝ ਆਉਂਦੀ ਵੀ ਅਸੀਂ ਨਗ ਵੇਚਣਾ ਕਿੱਥੇ ਆ, ਦੁੱਧ ਕਿੱਥੇ ਪਾਉਣਾ।
ਹਾਂ, ਉਹ ਫੇਲ ਹੋ ਜਾਂਦੇ ਆ। ਹਾਂ, ਸਹੀ ਗੱਲ ਆ, ਬਿਲਕੁਲ ਬਿਲਕੁਲ।
ਇਹ ਬਾਈ ਸਭ ਝੂਠੀਆਂ ਗੱਲਾਂ, ਇਹ ਜਿਹੜੀ ਹਕੀਕਤ ਆ ਅਸੀਂ ਤੁਹਾਨੂੰ ਉਹ ਦੱਸਣ ਲੱਗੇ ਆ।
ਹਾਂ,
ਜਿਹੜਾ ਮਰਜ਼ੀ ਭਰਾ ਕੇ 50 ਰੁਪਏ ਕਿਲੋ ਦੁੱਧ ਲੈ ਜੇ।
ਠੀਕ,
ਇੱਕ ਸਾਡਾ ਬੱਕਰੀ ਪਾਲਕ ਵੀਰ 1700 ਰੁਪਏ ਕਿਲੋ ਚਿਕਨ ਵੀ ਵੇਚਦਾ ਸੀਗਾ, ਮਟਨ ਵੀ।
ਵਾਹ ਜੀ ਵਾਹ। ਹਾਂ,
ਮੈਂ ਉਹਨੂੰ ਵੀ ਬੇਨਤੀ ਕੀਤੀ ਸੀਗੀ ਵੀ ਨਾਂ ਨਹੀਂ ਲੈਣਾਗਾ ਆਪਾਂ, ਵੀ ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਇਹ YouTube ਵਾਲੀਆਂ ਵੀਡੀਓ ਵੇਖ ਕੇ ਨਾ ਕੰਮ ਕਰਿਆ ਕਰੋ।
ਚਲੋ ਕੋਈ ਨਹੀਂ, ਆਪਾਂ ਨਾਂ ਨਹੀਂ ਲੈਣਾ ਆਪਾਂ। ਸਹੀ ਹੈ, ਸਹੀ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਈ, ਠੀਕ ਹੈ। ਲਓ ਜੀ, ਇਹ ਸੀ ਡੀਸਰ ਸਾਹਿਬ ਤੇ ਪਿੰਡ ਸੂਰਘੁਰੀ।
ਤੇ ਸਾਡਾ ਵੀ 30 ਪੈਂਦਾ।
ਕਿਹੜਾ ਪਿੰਡ ਆ ਬਾਈ ਦਾ?
ਚੱਲ ਯਾਰ, ਜੇ ਤੂੰ ਲਾਸਟ ਹੀ ਮੈਂ 20 ਤੋਂ ਘਟ ਗਿਆ।
ਹਾਂ।
ਮੈਂ 19 ਕਹਿਣਾ ਬਸ, ਇਦੋਂ ਘੱਟ।
ਤੇਰੀ ਮਰਜ਼ੀ ਤੇਰੀਆਂ ਚੀਜ਼ਾਂ
ਕਿਹੜਾ ਪਿੰਡ ਆ ਬਾਈ?
ਯਾਰ ਤੂੰ ਵੀ ਚੱਲ ਜੀ ਵੇਖੀ ਜਾ।
ਚੱਲੇ ਕੀ ਲਿਖਾਈ ਲਖੂਈ ਕਰਾ ਦਿਆਂਗੇ, ਬਾਲਾ ਨਾ ਮਾਰ, ਮੈਂ ਆਪ ਹੀ ਵੇਖ ਲਾ।
ਕਿਹੜਾ ਪਿੰਡ ਕਿਹੜਾ?
ਉਹ ਵੇਖਣਾ ਉਹ ਚ ਕੀ ਆ।
ਆ ਫੜੀ ਫੜ ਲੈ ਯਾਰ, ਮੈਂ ਤੇਰਾ ਘਾਟਾ ਨਹੀਂ ਪਾਉਣਾ।
ਹਾਂ।
17.5 ਦੇ ਆਉਂਗਾ।
ਨਹੀਂ ਨਹੀਂ
ਉਹ ਯਾਰ ਨਹੀਂ ਨਹੀਂ, ਚੱਲ ਮੇਰਾ ਵੀ ਮੂਡ ਹੈ ਨਹੀਂ, ਤੇਰੀ ਮਰਜ਼ੀ।
ਛੱਡ ਪਰਾਂ।
ਮੈਂ ਤਾਂ ਉਹ ਜੀ ਗੱਲ ਹੀ ਨਹੀਂ ਕੀਤੀ।
ਉਹ ਨਹੀਂ ਹੁੰਦਾਗਾ, ਇੰਨੇ ਨਾਲ ਥੋੜੂ ਹੁੰਦੀ ਆ। ਮੇਰਾ ਅਕਸਰ ਦਾ ਤਾਂ ਆਪਦੀ ਖਰੀਦ ਹੈ।
ਕਿੰਨੇ ਦਾ ਹੁੰਦਾ?
ਮੈਂ ਤਾਂ 4500 ਤੋਂ ਵੱਧ ਦਿੰਦਾ ਮੈਂ ਕਹਾਂ।
ਤੂੰ ਸਿੱਧਾ ਲੈ ਲੈ ਜਾਂ ਨਫਾ
ਸਹੀ ਹੈ ਬਾ ਪਾਲਾ।
ਹੂੰ
ਭਰ ਦੇ ਬਸ, ਸਿੱਧਾ ਲੈ ਲੈ।
ਉਹ ਬੱਕਰਾ ਦਵਾ ਦਾ ਇੱਕ ਇਹਨੂੰ ਜਾਂ 5000 ਰੁਪਏ ਦਵਾ ਦੇ।
ਉਹ ਇੰਨਾ ਮਹਿੰਗਾ ਫਿਰ ਚੱਲਦਾ ਨਹੀਂ ਨਾ ਫਿਰ ਪੈਸਾ ਮੈਂ ਉਲਟ ਪੁਲਟ ਕਰਨੀ ਆ, ਮੁੜ ਕੇ ਤੂੰ ਆਖਣਾ ਆਧਾਰ ਕਰਦਾ ਵਾ ਤੂੰ, ਇਹ ਹੁੰਦੀ ਗੱਲ।
ਹਾਂ, ਸਿੱਧਾ ਲੈ ਲੈ।
ਆਹ ਦੇ ਤਾ ਇੱਕ ਨਾਲ।
ਆ ਨਾਲ ਦੇ ਤਾਂ।
ਆਹ ਲੈ ਲਿਆ, ਆਹ ਦਿੱਤਾ ਇਹਨੂੰ ਨਾਲ।
ਆਹ ਲੈ ਲਿਆ।
ਹੁੰਦਾ ਨਹੀਂ ਤਾਇਆ ਤੇਜ਼ ਆ ਤੂੰ।
5000 ਰੁਪਏ ਵੀ ਦੇਤਾ ਨਾਲ।
ਨਹੀਂ 5000 ਯਾਰ ਫਿਰ ਹੁਣ ਆ
ਠੀਕ ਆ।
6 ਪੈਂਟ ਤੱਕ ਨੂੰ ਮਰਜ਼ੀ ਦੇ ਦੀ ਬੱਕਰਾ, ਉਹ ਸਾਰਾ
ਵੀ ਵੇਖ ਲੈ।
ਹੂੰ
6 ਪੈਂਟ ਦਾ ਕਿੱਥੇ ਯਾਰ।
ਬੱਕਰਾ।
ਆ 28 ਬੱਕਰਾ ਜੁੱਪੇ।
ਆ ਬੱਕਰਾ ਹੋਵੇ ਕਿੱਡਾ ਵੱਡਾ।
ਨਹੀਂ ਹੋਣਾ ਇੰਨਾ।
ਉਹ ਵੱਡਾ ਬਾਈ, ਵੱਡੇ ਨੂੰ ਨਹੀਂ ਵਜਣੀ ਵਿਕਣਾ, ਵਜਨ ਦੇ ਮੁੱਲ ਦਾ ਇਹ 7500 ਰੁਪਏ ਦਾ।
ਪੰਜਾਂ ਮਹੀਨਿਆਂ ਦਾ ਬੱਚਾ ਭੈਣ, ਕੋਈ ਨਸਲ ਪੱਖੋਂ ਵੀ ਵਿਕਣਾ
ਹਾਂ
ਉਹ 10.5 ਦਾ ਪੈ ਗਿਆ ਇਹਨੂੰ
ਇਹ।
ਉਹੀ ਤਾਂ ਗੱਲ, 10.5 ਦਾ ਪੈ ਗਿਆ ਮੈਨੂੰ,
ਵੇ।
ਕਿੱਥੇ ਪੈਂਦਾ 10.5 ਦਾ ਯਾਰ?
ਤੇ ਹੋਰ ਕੀ ਹੋ ਗਿਆ?
ਹੋਰ ਕੀ ਹੋ ਗਿਆ?
55 ਦਾ ਇਹ ਰੱਖ ਲਿਆ ਤਾਂ 5 ਨਗਦ ਦੇਤਾ ਤੈਨੂੰ, ਹੋਰ ਕੀ ਰਹਿ ਗਿਆ ਮਗਰ?
55 ਰੱਖਦਾ ਕੋਈ ਇਹਨੂੰ? ਖੜੀ 55 ਰੱਖਦਾ ਕੋਈ?
ਲੈ ਕਰ ਪੰਜ ਦਾ ਰੱਖੇ ਸਾਥੋਂ।
ਚਲ 5 ਦਾ ਰੱਖ ਲੈ ਫਿਰ ਤੂੰ। ਚੱਲ 5 ਦਾ ਹੀ ਪਾਇਆ
ਤਾਂ ਪੰਜ ਦਾ ਦੇ।
ਨਹੀਂ
ਤੂੰ।
ਅਸੀਂ ਕਿਉਂ ਰੱਖੀਏ ਪੰਜ
ਤੇ ਉਹਨੂੰ
ਤੁਸੀਂ ਆ 10 ਦਾ ਲਿਆ ਨਾ।
ਦਾ?
5 ਦਾ ਹੀ ਪਾਤਾ, 5 ਨੂੰ ਨਗਦ ਦਵਾਤਾ
10 ਦਾ ਲਿਆ ਉਹ।
ਆਹੋ ਤੇ 11 ਦਾ ਤੁਸੀਂ ਰੱਖੋ ਜਾ।
ਮਗਰੋਂ। ਲੈ
ਕਿਵੇਂ?
ਮੈਂ 5 ਦਾ ਹੀ ਰੱਖ ਲੂ, ਤੂੰ ਕਹਿੰਦਾ 5 ਦਾ ਹੀ ਰੱਖ ਲਈ, ਮੈਂ 11 ਦਾ ਤੁਸੀਂ ਆਹ ਰੱਖੋ ਮੈਥੋਂ। ਚਲੋ
ਤੇ ਫੇਰ ਲੈ ਹੀ ਨਾ, ਬਸ ਗੱਲ ਨਿਬੜੀ।
ਲੈ ਐ ਕਰ।
ਜੋ ਤਾਇਆ ਕਹੀ ਜਾਂਦਾ ਨਾ।
ਨਹੀਂ ਫਿਰ ਲੈ ਹੀ ਨਾ,
ਉਹੀ ਮੈਂ ਆਖਦਾ ਨਾ।
ਉਹ ਠੀਕ ਆ,
11 ਦਾ ਤੂੰ ਰੱਖ।
ਉਹ 260 ਮੈਂ 6 65 ਦਾ ਬੱਕਰਾ ਯਾਰ।
ਦੋਨਾਂ ਦੇ ਨਾਲ ਠੀਕ ਆ ਨਾ, ਇਹ ਮਰੇ ਨਾ ਤੁਸੀਂ ਮਰੋ।
ਹਾਂ 6 65 ਦਾ ਬੱਕਰਾ ਉਹ, ਮੈਂ ਤਾਂ
ਨਹੀਂ
ਤੁਹਾਡਾ 10 ਦਾ ਵੇਖ ਗਿਆ, 5 ਦਾ ਇਹ ਰੱਖ ਲੈ, ਬਸ ਦਿਓ ਖੁਸ਼ ਹੋ ਗਏ।
ਚੱਲ ਆਖਿਆ ਹਾਂ ਉਹੀ ਗੱਲ ਆ।
ਐਵੇਂ ਨਾ ਗੱਲ ਕਰੋ।
ਨਹੀਂ, 10 ਦਾ ਫਿਰ 10 ਦਾ ਤਾਂ ਲਿਆ ਵੇਣੇ ਤਾਂ ਨਫਾ ਲੈ ਲਿਆ।
ਉਹ ਤੇ ਫਿਰ ਕੀ ਹੋ ਗਿਆ ਜੇ ਦੇ ਦੇ 10 ਦਾ ਲਿਆ, ਫਿਰ ਕੀ ਹੋ
ਨਹੀਂ,
ਤੈਨੂੰ ਤਾਂ ਆ ਗਿਆ ਨਫਾ
ਗਿਆ?
ਇਹਨੇ ਤਾਂ ਨਫਾ ਲੈ ਲਿਆ,
ਇੱਥੇ,
ਆ ਸੌਦਾ ਸਿਰੇ ਚੜ ਗਿਆ।
ਮੈਨੂੰ ਨਫਾ ਦਾ ਨਫਾ ਲਿਆ।
ਉੱਥੇ ਨਫਾ ਆ ਗਿਆ ਇੱਥੇ ਨਾ ਵੀ
ਨਹੀਂ, ਕਿੱਥੇ ਨਫਾ ਆਉਂਦਾ ਕੋਈ?
5000 ਨਾਲ ਦਿੱਤਾ, 5000।
5 ਤੇ
ਪੰਜ ਤੇ 5 ਤੇ 10।
ਲਓ ਵੀ ਆ ਬੱਕਰੇ ਦੇ ਨਾਲ 5000 ਦਿੱਤਾ ਤੇ ਉਹ ਨਾਲ ਕਾਲਾ ਬੱਕਰਾ,
ਨਹੀਂ, 55 ਕਿਹਦਾ ਯਾਰ? 45 ਦਾ ਲਿਆ ਤੂੰ।
ਆਹ ਕਾਲਾ ਬੱਕਰਾ।
45 ਦੇ 9.5 ਹੀ ਹੁੰਦਾਗਾ।
ਆਹ ਥੋੜਾ ਹੁੰਦੇ
ਕਿੰਨੇ ਦਾ ਲਿਆ ਤੂੰ?
45 ਦਾ 9.5 ਹੀ ਹੁੰਦਾ।
ਮੈਂ ਤਾਂ 45 ਦਾ ਲਿਆ ਯਾਰ, ਮੈਂ ਆਪਦੇ ਪੁੱਗੇ ਨੇ ਨਫੇ ਨੂੰ ਆਪਦੇ ਨਫੇ ਨਾਲ ਪਾਈ
ਤੇ ਨਫੇ ਨਾਲ ਮੈਂ
ਅਗਲਾ ਸੌਦਾ ਤੁਹਾਨੂੰ
ਜਾਂਦਾ ਆਪਦੇ ਆਪ ਦਾ
ਤੇਰਾ ਮੈਂ 11 ਦਾ ਪਾਉਂਗਾ, ਦੂਜੇ ਪੈਸੇ ਦੇ ਦੇ।
ਵਿਖਾਉਣੇ ਆ ਦੋਸਤੋ, ਅਗਲਾ ਸੌਦਾ।
ਹੁਣ 5500 ਤੈਨੂੰ ਦੇ ਦਿੱਤਾ।
ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਫੜ ਹੁਣ ਫਿਰ
ਲੈ ਹੁਣ ਪਰੇ ਨੂੰ ਮੂੰਹ ਕਰ ਲਿਆ, ਤੂੰ ਫੜ ਲਿਆ ਕਰ। ਲੈ ਬਾਈ ਤੂੰ ਫੜ ਯਾਰ, ਮੈਂ ਨਹੀਂ ਇਹਦੇ ਨਾਲ ਜਾਉਣਾ ਵਾਹ ਪਾਉਂਦਾ। ਚੱਲ ਜਾ ਕੋਈ ਗੱਲ ਠੀਕ ਹੈ, ਬਰਾਬਰ ਦੇ ਤੇ ਬੰਦਾ ਆਖੇ।
ਬੀੜੀ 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 ਬੀੜੀ, ਲਕੋਲਾ ਲਕੋਲਾ ਬੀੜੀ।
ਗਿਣ 5500।
ਹਾਂ,
ਠੀਕ ਆ,
ਕਿੰਨੇ ਚ ਕਰਤਾ ਅੰਕਲ ਹੁਣ?
5500 ਰੁਪਏ ਦਵਾਦਾ।
ਉਹੀ 45 ਜਦੋਂ ਉਹਨੂੰ ਕਿਹਾ
ਪਹਿਲਾਂ 5000 ਚ ਕਰਦੇ, ਹੁਣ 5500 ਚ। ਆ ਬੱਕਰਾ ਬਾਈ ਜੀ,
ਨਹੀਂ ਨਹੀਂ ਪੂਰਾ ਹੋਇਆ ਤੁਹਾਡਾ ਤਾਂ ਬਣਿਆ ਨਹੀਂ।
ਆ ਬੱਕਰੇ ਨਾਲ ਇੱਕ ਬੱਕਰਾ ਦਿੱਤਾ, ਉਹ ਤੁਹਾਨੂੰ ਦਿਖਾਉਣੇ ਆ।
ਤੈਨੂੰ ਕਿੰਨੇ ਬਚੇ? ਖੜ ਜੀ ਇੱਕ ਮਿੰਟ, ਸਾਨੂੰ ਤਾਂ ਬਾਕੀ ਜਿਹੜੇ ਤੈਨੂੰ ਕਿੰਨੇ ਬਚੇ ਉਹਦੇ?
ਮੈਂ ਤਾਂ ਉਹੀ ਲਿਆਏ ਫ੍ਰੀ 5 6000 ਬਚ ਗਿਆ ਮੇਰੇ।
28 ਬੱਕਰਾ ਬਾਈ ਓਏ। ਲੈ ਵੀ ਆ ਬੱਕਰਾ ਨਾਲ।